ਸੰਗਤ ਜੀ, ਆਪ ਜੀ ਤੇ ਸਿਆਣੇ ਹੋ, ਵੱਡੇ ਹੋ। ਜਿਹੜੇ ਨਿੰਦਕ ਹੁੰਦੇ ਨੇ ਨਾ, ਨਿੰਦਿਆ ਕਰਦੇ ਨੇ, ਕਰਦੇ ਨੇ। ਇੱਕ ਮਾਂ ਆਪਣੇ ਬੱਚੇ ਨੂੰ ਪਾਲਦੀ ਹੈ ਨਾ, ਜਦੋਂ ਬੱਚੇ ਦਾ ਜਨਮ ਹੁੰਦਾ ਹੈ, ਬੱਚੇ ਦਾ ਪਾਲਣ ਪੋਸ਼ਣ ਕਰਦੀ ਹੈ, ਉਹਦੀ ਗੰਦਗੀ ਸਾਫ਼ ਕਰਦੀ ਹੈ ਕਈ ਸਾਲ, ਜਿੰਨਾ ਚਿਰ ਬੱਚਾ ਸੋਝੀ ਚ ਨਹੀਂ ਹੋ ਜਾਂਦਾ। ਮਾਂ ਆਪਣੇ ਬੱਚੇ ਦੀ ਗੰਦਗੀ ਹੱਥਾਂ ਨਾਲ ਸਾਫ਼ ਕਰਦੀ ਹੈ, ਤੇ ਜਿਹੜੇ ਨਿੰਦਕ ਨੇ ਨਾ, ਨਿੰਦਕ ਹੁੰਦੇ ਨੇ, ਮਾਂ ਤੇ ਹੱਥਾਂ ਨਾਲ ਸਾਫ਼ ਕਰਦੀ ਹੈ। ਸੰਗਤ ਜੀ, ਜਿਹੜੇ ਨਿੰਦਿਆ ਕਰਨ ਵਾਲੇ ਹੁੰਦੇ ਨੇ, ਉਹ ਗੰਦਗੀ ਨੂੰ ਜੀਭ ਨਾਲ ਸਾਫ਼ ਕਰਦੇ। ਮਾਂ ਹੱਥਾਂ ਨਾਲ ਆਪਣੇ ਬੱਚੇ ਦੀ ਗੰਦਗੀ ਸਾਫ਼ ਕਰਦੀ ਹੈ ਤੇ ਨਿੰਦਕ, ਨਿੰਦਕ ਤੇ ਤੁਹਾਡੀ ਗੰਦਗੀ ਜੀਭ ਨਾਲ ਸਾਫ਼ ਕਰਦਾ ਹੈ। ਮਾਂ ਹੱਥਾਂ ਨਾਲ ਤੇ ਨਿੰਦਕ ਜੀਭ ਨਾਲ। ਫਿਰ ਭੈ ਕਾਹਦਾ? ਕਰਨ ਦਿਓ ਉਹਨਾਂ ਨੂੰ ਆਪਦਾ ਕੰਮ। ਉਹ ਰੱਬ ਨੇ ਉਹਨਾਂ ਨੂੰ ਕੰਮੀਂ ਲਾਇਆ ਹੋਇਆ ਹੈ, ਲੱਗੇ ਰਹਿਣ। ਗੁਰ ਕੀ ਸੇਵਾ ਸਫਲ ਹੈ ਜੇ ਕੋ ਕਰੇ ਚਿਤ ਲਾਏ। ਤੁਹਾਡਾ ਕੰਮ ਹੈ ਗੁਰੂ ਦੀ ਸੇਵਾ ਕਰਨਾ, ਨਾਮ ਜਪਣਾ। ਸਾਧੂਆਂ ਦਾ ਕੰਮ ਹੁੰਦਾ ਨਾਮ ਜਪਾਉਣਾ, ਸੰਗਤ ਦਾ ਕੰਮ ਹੈ ਨਾਮ ਜਪਣਾ, ਸਾਧੂ ਦਾ ਕੰਮ ਹੁੰਦਾ ਸਹੀ ਮਾਰਗ ਤੇ ਪਾਉਣਾ, ਸੰਗਤ ਦਾ ਫਰਜ਼ ਹੈ ਉਸ ਮਾਰਗ ਤੇ ਚੱਲਣਾ। ਤੇ ਰਹੀ ਗੱਲ ਨਿੰਦਿਆ ਦੀ, ਤੇ ਜਿਵੇਂ ਦਾਸ ਨੇ ਤੁਹਾਨੂੰ ਆਖਿਆ ਹੀ ਹੈ ਕਿ ਮਾਂ ਆਪਣੇ ਬੱਚੇ ਦੀ ਗੰਦਗੀ ਹੱਥਾਂ ਨਾਲ ਸਾਫ਼ ਕਰਦੀ ਹੈ ਤੇ ਨਿੰਦਕ ਜਿਹੜਾ ਤੁਹਾਡੀ ਨਿੰਦਿਆ ਕਰਦਾ ਹੈ, ਉਹ ਗੰਦਗੀ ਨੂੰ ਜੀਭ ਨਾਲ ਸਾਫ਼ ਕਰਦਾ ਹੈ। ਸੋ ਕਦੇ ਵੀ ਨਹੀਂ ਸੋਚਣਾ, ਕਰਨ ਦਿਓ ਜੋ ਕਰਦਾ ਕੋਈ। ਤੁਸੀਂ ਆਪਣੇ ਆਪਣੇ ਰੱਬ ਦੇ ਵਿੱਚ ਪੱਕੇ ਰਹੋ, ਬੰਦਗੀ 'ਚ ਪੱਕੇ ਰਹੋ, ਸੇਵਾ 'ਚ ਪੱਕੇ ਰਹੋ। ਤੁਹਾਡੇ ਤੇ ਸਤਿਗੁਰੂ ਸਦਾ ਹੀ ਦਇਆਵਾਨ, ਸਦਾ ਹੀ ਮਿਹਰਬਾਨ। ਔਰ ਜੋ ਅੱਜ ਦਾ ਸਮਾਂ ਜੋ ਚੱਲਦਾ ਹੈ, ਅੱਜ ਦਾ ਸਮਾਂ ਹੀ ਏਦਾਂ ਦਾ ਹੈ ਅੱਜ ਦੇ ਸਮੇਂ ਦੇ ਵਿੱਚ ਦੁਸ਼ਮਣ ਬਣਾਉਣ ਦੀ ਲੋੜ ਨਹੀਂ, ਦੁਸ਼ਮਣ ਬਣਾਉਣ ਦੀ ਲੋੜ ਨਹੀਂ ਅੱਜ ਦੇ ਸਮੇਂ 'ਚ। ਸਮਾਜ ਲਈ ਅੱਛਾ ਕਰਨਾ ਸ਼ੁਰੂ ਕਰ ਦਿਓ, ਕੋਈ ਕੰਮ ਚੰਗਾ ਕਰਨਾ ਸ਼ੁਰੂ ਕਰ ਦਿਓ, ਦੁਸ਼ਮਣ ਤੇ ਆਪ ਹੀ ਬਣ ਜਾਣਗੇ।